ਇਹ ਭਾਜੀ ਅਸੀਂ ਇਹਨੂੰ ਸਾਨੂੰ ਕਿਸੇ ਦਾ ਫੋਨ ਗਿਆ ਸੀ ਸਾਢੇ ਕੁ ਚਾਰ ਅ, ਮਤਲਬ ਚਾਰ ਵੀਹ ਤੇ ਆਪਾਂ ਇੱਥੇ ਆਏ ਆ।
ਜੀ।
ਤੇ ਅੱਗੇ ਆਣ ਕੇ ਦੇਖਿਆ ਥੱਲੇ ਮੂੰਹ ਭਾਰ ਪਿਆ ਦਾ ਸੀ ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਵੀ ਇਹ ਨੌਸ਼ਹਿਰੇ ਪਿੰਡ ਦਾ ਮੁੰਡਾ ਕਿੰਦਰ ਆ, ਤੇ ਅਸੀਂ ਫਿਰ ਉਹਨਾਂ ਦੇ ਘਰ ਜਾ ਕੇ ਇਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ 'ਚ ਭੇਜਿਆ ਗੁਰਦਾਸਪੁਰ। ਇੱਕ ਸੌ ਅੱਠ ਇੱਕ ਸੌ ਅੱਠ ਤੇ ਵੀ ਫੋਨ ਕੀਤਾ ਤੇ ਇੱਕ ਸੌ ਬਾਰਾਂ ਤੇ ਫੋਨ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ। ਇਹ ਕਿ ਕੋਈ ਕਹਿ ਨਹੀਂ ਸਕਦੇ, ਇੱਥੋਂ ਟਰਨ ਕਰਨ ਲੱਗਿਆ ਉਹਦੇ ਕੋਲ ਕੱਟਿਆ ਨਹੀਂ ਗਿਆ ਤੇ ਉਹ ਟਰੈਕਟਰ ਮਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟਿਆ ਦਾ ਸੱਜੀ ਸਾਈਡ ਦਾ, ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ। ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਟਾਹਲੀ ਦੇ ਅੱਟ ਲੱਗੀ ਦੀ ਉਹਨੂੰ ਪੂਰੀ ਤੇ ਟਰੈਕਟਰ ਬੰਦ ਹੋ ਗਿਆ। ਟਰੈਕਟਰ ਨਵਾਂ ਹੀ ਹੈ, ਡੇਢ ਕੁ ਮਹੀਨਾ ਹੋ ਗਿਆ ਉਹਨੂੰ ਨਵਾਂ ਕਢਾਏ ਨੂੰ, ਤੇ ਵੀ ਉਹਨੂੰ ਵਿਚਾਰੇ ਨੇ ਕਿਸ਼ਤਾਂ ਤੇ ਲੈਦਾ, ਮਿਹਨਤੀ ਬੰਦਾ, ਜ਼ਮੀਨ ਵੀ ਥੋੜ੍ਹੀ ਹੈ ਤੇ ਬੱਚੇ ਛੋਟੇ ਛੋਟੇ ਨੇ, ਦੋ ਬੱਚੇ ਨੇ ਬੇਟਾ ਬੇਟੀ, ਤੇ ਪਿਓ ਉਹਨਾਂ ਦਾ ਪਹਿਲਾਂ ਐਕਚੁਅਲੀ ਮਤਲਬ ਡੈਥ ਹੋ ਚੁੱਕੀ ਹੈ।
ਫਾਦਰ ਦੀ ਡੈਥ ਹੋ
ਫਾਦਰ ਦੀ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਤੇ ਇਹ ਮਤਲਬ ਮਿਹਨਤ ਕਰਦਾ ਹੈ, ਆਪਣਾ ਟੱਬ ਘਰ ਮਤਲਬ ਤੋਰਿਆ ਦਾ ਸੀ ਤੇ ਬਟਾਲਾ ਮਿਲ ਤੋਂ ਗੰਨਾ ਲਾਹ ਕੇ ਆ ਰਹੇ ਵੀ ਕਿਸੇ ਦਾ ਕਿਰਾਏ ਤੇ। ਅਸੀਂ ਇਹ ਮੰਗ ਕਰਨੇ ਆ ਵੀ ਚਲੋ ਇਹਦੀ ਜੋ ਵੀ ਇਹ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ, ਜੋ ਵੀ ਕਾਰਵਾਈ ਬਣਦੀ ਹੈ ਮਿਲ ਵੱਲੋਂ, ਮੈਨੇਜਮੈਂਟ ਵੱਲੋਂ ਵੀ ਕੋਈ ਇਹਦੀ ਘਰ ਦੀ ਸਹਾਇਤਾ ਕੀਤੀ ਜਾਏ, ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ।
ਗਈ।
ਬਾਕੀ ਇਹ ਪਿੰਡ ਨੌਸ਼ਹਿਰਾ ਜੀ।
ਪਿੰਡ ਕਿਹੜਾ ਸੀਗਾ ਦੱਸੋ?
ਹਾਂਜੀ, ਕੁਲਵਿੰਦਰ ਸਿੰਘ ਸਾਡਾ ਸੋਹਣ ਸਿੰਘ ਸੀ ਤੇ ਬਟਾਲਾ ਮਿਲ ਚੋਂ ਆ ਰਿਹਾ ਵਿਚਾਰਾ, ਮਿਹਨਤ ਕਰਦਾ ਸੀ, ਆਪਣੇ ਜੀਅ ਪਾਲਦਾ ਸੀ ਤੇ ਪਤਾ ਨਹੀਂ ਅਚਾਨਕ ਕੀ ਬਣਿਆ ਰਾਤ ਇਹਦੇ ਨਾਲ ਕੀ ਨਹੀਂ, ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਦਾਂ ਹੀ ਦੌੜੇ ਆਏ ਹਾਂ ਘਰੋਂ।
ਤੇ ਇਹੋ ਮੰਗ ਪ- ਕਰਨੇ ਆ ਜੀ ਵੀ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਹੈ, ਕੁਛ ਨਾ ਕੁਛ ਉਹਨਾਂ ਨੂੰ ਜੋ ਵੀ ਹੈ, ਜੋ ਸਰਕਾਰਾਂ ਮਦਦ ਕਰ ਸਕਦੀਆਂ ਨੇ ਕੰਮ ਹੋਣੀ ਚਾਹੀਦੀ ਹੈ ਮਦਦ ਉਹਦੀ। ਮਿੱਲ 'ਚੋਂ ਆਇਆ ਕਰਦਾ ਸੀ, ਜੋ ਮਿੱਲ ਵਾਲਿਆਂ ਕੋਲ ਸਭ ਵੀ ਸੰਬੰਧ ਨਿਕਲਦਾ ਉਹ ਕੱਢਣਾ ਚਾਹੀਦਾ। ਉਹ ਇਹਦੇ ਵਾਸਤੇ ਵਿਚਾਰੇ ਵਾਸਤੇ ਥੋੜ੍ਹਾ ਬਹੁਤ ਜੋੜ ਜਾੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰ ਆਣ ਕੇ ਦੇਣਾ ਚਾਹੀਦਾ ਉਹਨੂੰ, ਠੀਕ ਹੈ ਨਾ? ਉਹਦੇ ਮਹਿਸੂਸ 'ਤੇ ਵੀ ਆਉਣਾ ਚਾਹੀਦਾ, ਆਣ ਕੇ ਉਹਨਾਂ ਨੂੰ ਕੋਈ ਦਮ ਦਮ ਦਿਲਾਸਾ ਦੇਣਾ ਚਾਹੀਦਾ। ਹੋਰ ਅਸੀਂ ਕੀ ਮੰਗ ਕਰਨੀ? ਗਰੀਬ ਆਦਮੀ ਸੀ ਵਿਚਾਰਾ, ਮਿਹਨਤ ਕਰਦਾ, ਮਿਹਨਤ ਕਰਦੇ ਕਰਦੇ ਨੇ ਜੁਗਾੜ ਬਣਾਇਆ ਵਿਚਾਰੇ ਨੇ। ਟਰੈਕਟਰ ਨਵਾਂ ਹੀ ਲਿਆ, ਡੇਢ ਮਹੀਨਾ ਹੋਇਆ ਟਰੈਕਟਰ ਲਏ, ਤੇ ਅਣਚੇਤੀ ਵਿਚਾਰਾ ਨੀਂਦ ਦਾ ਝੋਕਾ ਲੱਗਾ ਕਿਤੇ, ਮੇਰੇ ਹਿਸਾਬ ਨਾਲ ਨੀਂਦ ਦਾ ਹੀ ਝੋਕਾ ਲੱਗਾ ਤੇ ਝੋਕੇ ਦੇ ਨਾਲ ਹੀ ਵਿੱਚ ਉਹ ਵਿਚਾਰਾ।
ਇਹ ਭਾਜੀ ਅਸੀਂ ਇਹਨੂੰ ਸਾਨੂੰ ਕਿਸੇ ਦਾ ਫੋਨ ਗਿਆ ਸੀ ਸਾਢੇ ਕੁ ਚਾਰ ਅ, ਮਤਲਬ ਚਾਰ ਵੀਹ ਤੇ ਆਪਾਂ ਇੱਥੇ ਆਏ ਹਾਂ।
ਜੀ।
ਤੇ ਅੱਗੇ ਆਣ ਕੇ ਦੇਖਿਆ ਥੱਲੇ ਮੂੰਹ ਭਾਰ ਪਿਆ ਦਾ ਸੀ ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਵੀ ਇਹ ਨੌਸ਼ਹਿਰੇ ਪਿੰਡ ਦਾ ਮੁੰਡਾ ਕਿੰਦਰ ਆ, ਤੇ ਅਸੀਂ ਫਿਰ ਉਹਨਾਂ ਦੇ ਘਰ ਜਾ ਕੇ ਇਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ 'ਚ ਭੇਜਿਆ ਗੁਰਦਾਸਪੁਰ। ਇੱਕ ਸੌ ਅੱਠ ਇੱਕ ਸੌ ਅੱਠ ਤੇ ਵੀ ਫੋਨ ਕੀਤਾ ਤੇ ਇੱਕ ਸੌ ਬਾਰਾਂ ਤੇ ਫੋਨ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ। ਇਹ ਕਿ ਕੋਈ ਕਹਿ ਨਹੀਂ ਸਕਦੇ, ਇੱਥੋਂ ਟਰਨ ਕਰਨ ਲੱਗਿਆ ਉਹਦੇ ਕੋਲ ਕੱਟਿਆ ਨਹੀਂ ਗਿਆ ਤੇ ਉਹ ਟਰੈਕਟਰ ਮਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟਿਆ ਦਾ ਸੱਜੀ ਸਾਈਡ ਦਾ, ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ। ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਟਾਹਲੀ ਦੇ ਅੱਟ ਲੱਗੀ ਦੀ ਉਹਨੂੰ ਪੂਰੀ ਤੇ ਟਰੈਕਟਰ ਬੰਦ ਹੋ ਗਿਆ। ਟਰੈਕਟਰ ਨਵਾਂ ਹੀ ਹੈ, ਡੇਢ ਕੁ ਮਹੀਨਾ ਹੋ ਗਿਆ ਉਹਨੂੰ ਨਵਾਂ ਕਢਾਏ ਨੂੰ, ਤੇ ਵੀ ਉਹਨੂੰ ਵਿਚਾਰੇ ਨੇ ਕਿਸ਼ਤਾਂ ਤੇ ਲੈਦਾ, ਮਿਹਨਤੀ ਬੰਦਾ, ਜ਼ਮੀਨ ਵੀ ਥੋੜ੍ਹੀ ਹੈ ਤੇ ਬੱਚੇ ਛੋਟੇ ਛੋਟੇ ਨੇ, ਦੋ ਬੱਚੇ ਨੇ ਬੇਟਾ ਬੇਟੀ, ਤੇ ਪਿਓ ਉਹਨਾਂ ਦਾ ਪਹਿਲਾਂ ਐਕਚੁਅਲੀ ਮਤਲਬ ਡੈਥ ਹੋ ਚੁੱਕੀ ਹੈ।
ਫਾਦਰ ਦੀ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਤੇ ਇਹ ਮਤਲਬ ਮਿਹਨਤ ਕਰਦਾ ਹੈ, ਆਪਣਾ ਟੱਬ ਘਰ ਮਤਲਬ ਤੋਰਿਆ ਦਾ ਸੀ ਤੇ ਬਟਾਲਾ ਮਿਲ ਤੋਂ ਗੰਨਾ ਲਾ ਕੇ ਆ ਰਿਹਾ ਵੀ ਕਿਸੇ ਦਾ ਕਿਰਾਏ ਤੇ। ਅਸੀਂ ਇਹ ਮੰਗ ਕਰਨੇ ਆ ਵੀ ਚਲੋ ਇਹਦੀ ਜੋ ਵੀ ਇਹ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ, ਜੋ ਵੀ ਕਾਰਵਾਈ ਬਣਦੀ ਹੈ ਮਿਲ ਵੱਲੋਂ, ਮੈਨੇਜਮੈਂਟ ਵੱਲੋਂ ਵੀ ਕੋਈ ਦੀ ਘਰ ਦੀ ਸਹਾਇਤਾ ਕੀਤੀ ਜਾਏ, ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ। ਬਾਕੀ ਪਿੰਡ ਨੌਸ਼ਹਿਰਾ ਜੀ।
ਪਿੰਡ ਕਿਹੜਾ ਸੀਗਾ ਦੱਸੋ?
ਹਾਂਜੀ, ਕੁਲਵਿੰਦਰ ਸਿੰਘ ਸਾਡਾ ਸੋਹਣ ਸਿੰਘ ਹੀ ਤੇ ਬਟਾਲਾ ਮਿਲ ਚੋਂ ਆ ਰਿਹਾ ਵਿਚਾਰਾ, ਮਿਹਨਤ ਕਰਦਾ ਸੀ, ਆਪਣੇ ਜੀ ਪਾਲਦਾ ਸੀ ਤੇ ਪਤਾ ਨਹੀਂ ਅਚਾਨਕ ਕੀ ਬਣਿਆ ਰਾਤ ਨਾਲ ਕੀ ਨਹੀਂ, ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਦਾਂ ਹੀ ਦੌੜੇ ਆਏ ਹਾਂ ਘਰੋਂ।
ਤੇ ਇਹੋ ਮੰਗ ਪ- ਕਰਨੇ ਆ ਜੀ ਵੀ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਹੈ, ਕੁਛ ਨਾ ਕੁਛ ਉਹਨਾਂ ਨੂੰ ਜੋ ਵੀ ਆ, ਜੋ ਸਰਕਾਰਾਂ ਮਦਦ ਕਰ ਸਕਦੀਆਂ ਨੇ ਕੰਮ ਹੋਣੀ ਚਾਹੀਦੀ ਹੈ ਮਦਦ ਉਹਦੀ। ਮਿੱਲ ਚੋਂ ਆਇਆ ਕਰਦਾ ਸੀ, ਜੋ ਮਿੱਲ ਵਾਲਿਆਂ ਕਰ ਸਭ ਵੀ ਸੰਬੰਧ ਨਿਕਲਦਾ ਉਹ ਕੱਢਣਾ ਚਾਹੀਦਾ। ਉਹ ਇਹਦਾ ਵਾਸਤੇ ਵਿਚਾਰੇ ਵਾਸਤੇ ਥੋੜ੍ਹਾ ਬਹੁਤ ਜੋੜ ਜਾੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰ ਆਣ ਕੇ ਦੇਣਾ ਚਾਹੀਦਾ ਉਹਨੂੰ, ਠੀਕ ਹੈ ਨਾ? ਉਹਦੇ ਮਹਿਸੂਸ 'ਤੇ ਵੀ ਆਉਣਾ ਚਾਹੀਦਾ, ਆਣ ਕੇ ਉਹਨਾਂ ਨੂੰ ਕੋਈ ਦਮ ਦਮ ਦਿਲਾਸਾ ਦੇਣਾ ਚਾਹੀਦਾ। ਹੋਰ ਅਸੀਂ ਕੀ ਮੰਗ ਕਰਨੀ? ਗਰੀਬ ਆਦਮੀ ਸੀ ਵਿਚਾਰਾ, ਮਿਹਨਤ ਕਰਦਾ, ਮਿਹਨਤ ਕਰਦੇ ਕਰਦੇ ਨੇ ਜੁਗਾੜ ਬਣਾਇਆ ਵਿਚਾਰੇ ਨੇ। ਟਰੈਕਟਰ ਨਵਾਂ ਹੀ ਲਿਆ, ਡੇਢ ਮਹੀਨਾ ਹੋਇਆ ਟਰੈਕਟਰ ਲਏ ਤੇ ਅਣਚੇਤੀ ਵਿਚਾਰਾ ਨੀਂਦ ਦਾ ਝੋਕਾ ਲੱਗਾ ਕਿਤੇ, ਮੇਰੇ ਹਿਸਾਬ ਨਾਲ ਨੀਂਦ ਦਾ ਹੀ ਝੋਕਾ ਲੱਗਾ ਤੇ ਝੋਕੇ ਦੇ ਨਾਲ ਹੀ ਵਿੱਚ ਹੋ ਗਿਆ।